ਤਰਾ ਜਿਹੜਾ ਕੇਸ ਹੈਗਾ ਜੀ ਇੱਕ ਕੀ ਗੋਲੀਆਂ ਫੜੀਆਂ ਕੀ ਹੈਗਾ ਸਰ ਮਾਨਜੋਗ ਪੀਐਮ ਪੰਜਾਬ ਮਾਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਜੋਧ ਨਸ਼ਾ ਵਿਰੋਧ ਮਾਨਜੋਗ ਇਹ ਹੈ ਜੀ ਐਸਐਸਓਸੀਆ ਮਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸਿਕਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਗਰਦਾਸਪੁਰ ਪਠਾਨਕੋਟ ਬਾਈਪਾਸ ਤੇ ਚਾਰ ਨੌਜਵਾਨ ਜਿਹੜੇ ਆ ਉਹ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਲੈ ਕੇ ਜਾ ਰਹੇ ਆ ਜਿਹਦੀ ਕੀ ਨੀ ਦੁਰਗਿਆਨ ਨੂੰ ਇੱਕ 32520 ਗੋਲੀਆਂ ਨੇ ਨਾਲ ਕੈਪਸੂਲ ਨੇ ਜਿਹੜੇ ਬਰਾਮਦ ਕੀਤੇ ਇਹ ਇੰਨੀ ਵੱਡੀ ਮਾਤਰਾ ਦੇ ਵਿੱਚ ਕਿੱਥੋਂ ਆਈਆਂ ਇਹਨਾਂ ਗੋਲੀਆਂ ਇਹ ਇੱਕ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਇਹ ਗੋਲੀਆਂ ਕਿੱਥੋਂ ਲੈ ਕੇ ਤੇ ਕਿੱਥੇ ਸਪਲਾਈ ਕਰਦੇ ਆਂ ਨਹੀਂ ਗੋਲੀਆਂ ਆਈਆਂ ਕਿੱਥੋਂ ਕਿਉਂਕਿ ਬੜੀ ਵੱਡੀ ਮਾਤਰਾ ਹੈ ਕੁਝ ਕੋਈ ਆਪਣੇ ਕੋਈ ਕਹਿ ਰਹੇ ਸੀ ਕਿ ਕੋਈ ਆਪਣਾ ਔਸ਼ਧੀ ਕੇਂਦਰ ਵੀ ਕੁਝ ਹੈਗੇ ਨੇ ਕਿਛੇ ਹਾਂ ਇਹ ਇਹਨਾਂ ਵਿੱਚੋਂ ਜਿਹੜੇ 4 ਅਕਿਊਜ਼ ਅਰੈਸਟਡ ਨੇ ਇਹਨਾਂ ਵਿੱਚੋਂ ਜਿਹੜੇ ਨੇ 2 ਅਕਿਊਜ਼ ਜਿਹੜੇ ਆ ਜਾਨਸ਼ੋਦੀ ਕੇਂਦਰ ਦੇ ਵਿੱਚ ਅੱਜ ਮਤਲਬ ਕੰਮ ਕਰਦੇ ਮੈਡੀਕਲ ਸੋਰਟ ਤੇ ਮੁੰਡੇ ਕਿੱਥੇ ਤੋਂ ਰਹਿਣ ਵਾਲੇ ਆ ਇਹ ਚਾਰੇ ਨੌਜਵਾਨ ਜਿਹੜੇ ਨੇ ਜ਼ਿਲ੍ਹਾ ਪਠਾਨਕੋਟ ਦੇ ਰਹਿਣ ਵਾਲੇ ਆ ਤੇ ਕੰਮ ਕਿੱਥੇ ਕਰਦੇ ਆ ਕੰਮ ਵੀ ਉੱਥੇ ਜਨਨਿਸ਼ੋਧੀ ਕੇਂਦਰ ਪਠਾਨਕੋਟ ਹੀ ਕਰਦੇ ਆ